ਮੰਮੀ, ਇਹਨਾਂ ਦਾ ਮਤਲਬ ਤੇ ਇਹੋ ਹੀ ਹੋ ਗਿਆ ਨਾ ਕਿ ਇਹਨਾਂ ਵਾਸਤੇ ਮੈਂ ਚੋਰ ਆ। ਮੈਂ ਜਿੰਨਾ ਮਰਜ਼ੀ ਇਸ ਘਰ ਵਾਸਤੇ ਕਰ ਲਾਂ, ਪਰ ਮੈਂ ਚੰਗੀ ਨਹੀਂ ਬਣ ਸਕਦੀ। ਮੇਰੀ ਮਾਂ ਨੇ ਮੈਨੂੰ ਕਿਹਾ ਸੀ ਕਿ ਛੱਡ ਦੇ ਖਹਿੜਾ ਇਸ ਘਰ ਦਾ, ਪਰ ਨਹੀਂ, ਮੈਂ ਇਹੋ ਕਿਹਾ ਕਿ ਮੈਂ ਇਸ ਘਰ ਨਾਲ ਜੁੜੀ ਰਹਿਣਾ, ਭਾਵੇਂ ਚੰਗੇ ਹਾਲਾਤ ਹੋਣ ਤੇ ਭਾਵੇਂ ਮਾੜੇ, ਮੈਂ ਆਪਣਾ ਘਰ ਨਹੀਂ ਛੱਡਣਾ। ਜੇ ਮੇਰੇ ਕੋਲ ਗਲਤੀ ਹੋਈ, ਮੈਂ ਸੌ ਵਾਰ ਮਾਫੀ ਮੰਗੀ ਇਹਨਾਂ ਕੋਲ, ਤੇ ਉਸ ਤੋਂ ਬਾਅਦ ਕਦੀ ਮੈਂ ਪੰਜਾ ਵੀ ਵੇਸਟ ਨਹੀਂ ਕੀਤਾ। ਰੁਪਈਆ ਰੁਪਈਆ ਜੋੜ ਕੇ ਤੇ ਇਹਨਾਂ ਨੂੰ ਦੇਣੀ ਆ ਕਿ ਆਹ ਲਓ, ਤੁਹਾਡੇ ਕੰਮ ਆ ਜਾਣਗੇ, ਆਹ ਲਓ ਕਿਸ਼ਤ ਤਾਰ ਦਿਓ, ਆਹ ਲਓ ਕੋਈ ਹੋਰ ਚੀਜ਼ ਲੈ ਆਓ। ਪਰ ਇਹਨਾਂ ਨੇ ਮੇਰਾ ਅੱਜ ਆਹ ਮੁੱਲ ਪਾਇਆ। ਮੰਮੀ, ਇਹਨਾਂ ਨੇ ਬਹੁਤ ਵੱਡਾ ਇਲਜ਼ਾਮ ਲਾਤਾ ਮੇਰੇ ਤੇ। ਇਹ ਕੋਈ ਛੋਟਾ ਇਲਜ਼ਾਮ ਨਹੀਂ ਹੈਗਾ।
ਕੋਈ ਨਹੀਂ ਪੁੱਤ, ਉਹ ਵੀ ਗੁੱਸੇ 'ਚ ਸੀ, ਤੈਨੂੰ ਕਈ ਕੁਛ ਕਹਿ ਗਿਆ।
ਆਪ ਬੰਦੇ ਜਿੰਨੀਆਂ ਮਰਜ਼ੀ ਗਲਤੀਆਂ ਕਰ ਲੈਣ, ਜਨਾਨੀਆਂ ਉਸੇ ਵੇਲੇ ਮਾਫ ਕਰ ਦਿੰਦੀਆਂ ਵਾ। ਤੇ ਜੇ ਜਨਾਨੀ ਕੋਈ ਇੱਕ ਵਾਰੀ ਗਲਤੀ ਹੋ ਜੇ ਤੇ ਬੰਦਾ ਸਾਰੀ ਉਮਰ ਸੁਣਾਉਂਦਾ ਰਹਿੰਦਾ ਵਾ। ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਨਾ ਹੈਗਾ ਕੀ ਆ ਤੇ ਕੀ ਨਹੀਂ। ਜੋ ਮਰਜ਼ੀ ਬੋਲੀ ਜਾਣ ਡੇ, ਨਾ ਸੋਚਦੇ ਨਾ ਸਮਝਦੇ ਕੁਝ।
ਮੇਰੀ ਸੁਣ ਪੁੱਤ ਗੱਲ, ਉਹ ਅਜੇ ਆ ਗੁੱਸੇ 'ਚ, ਗੁੱਸਾ ਵੀ ਉਹਦਾ ਸਹੀ ਆ। ਉਹਦੇ ਤੇ ਪੈਸੇ ਤੈਨੂੰ ਪਤਾ ਮਰ ਮਰ ਕੇ ਕਮਾਉਣ ਡਿਆ ਆ। ਅਗਲਾ ਕਿਤਨਾ ਵਿਚਾਰਾ ਜੋੜ ਜੋੜ ਕੇ ਰੱਖਣ ਡਿਆ ਵੀ ਕੋਈ ਖਰਚਾਂਗੇ, ਕੋਈ ਕੰਮ ਕਰਾਂਗੇ। ਪੁੱਤ, ਆਪਣੇ ਤੇ ਜਦੋਂ ਮਾੜੇ ਦਿਨ ਆਏ ਸੀ, ਵੇਖ ਕਿਤਨਾ ਪਹਿਲਾਂ ਤੇ ਉਹ ਵੰਨ ਸਵੰਨੇ ਪਾਉਂਦਾ, ਇੱਕ ਲਾਹੁਣਾ ਤਕਾ ਸਵੇਰੇ ਲਾਹੁਣਾ, ਇੱਕ ਤਕਾਲਾਂ ਨੂੰ ਲਾਹੁਣਾ। ਤੇ ਪੁੱਤ, ਜਦੋਂ ਆਪਣੇ ਮਾੜੇ ਹਾਲਾਤ ਹੋ ਗਏ, ਇੱਕੋ ਹੀ ਕੱਪੜਿਆਂ 'ਚੋਂ ਕ- ਜਾਂਦਾ ਵੇਹਨੀ ਆ ਨਾ ਤੂੰ, ਵੰਨ ਸਵੰਨੇ ਨੇ ਰੈਸਟੋਰੈਂਟਾਂ 'ਚ ਜਾਣਾ, ਵੰਨ ਸਵੰਨਾ ਖਾਣਾ ਪੀਣਾ। ਪੁੱਤ, ਹੁਣ ਉਹ ਵੀ ਗੁਜ਼ਾਰਾ ਕਰਨ ਡਿਆ। ਉਹਨੂੰ ਪੁੱਤ ਦੁੱਖ ਤਾਂ ਆਇਆ ਵੀ ਮੇਰੇ ਇੱਕ ਵਾਰ ਪੈਸੇ ਨਿਕਲੇ, ਦੂਜੀ ਵਾਰ ਫੇਰ ਨਿਕਲ ਗਏ।
ਮੰਮੀ, ਮੈਂ ਤੁਹਾਡੀਆਂ ਸਾਰੀਆਂ ਗੱਲਾਂ ਨਾਲ ਸਹਿਮਤ ਹਾਂ। ਗੱਲ ਇਹ ਨਹੀਂ ਹੈਗੀ, ਉਹ ਐਡਜਸਟਮੈਂਟ ਮੰਮੀ ਮੈਂ ਵੀ ਕਰਨ ਦੀ ਆ। ਮੈਂ ਵੀ ਦਿਹਾੜੀ ਦੇ ਤਿੰਨ ਤਿੰਨ ਸੂਟ ਬਦਲਦੀ ਸੀ, ਮੈਂ ਵੀ ਇੱਕ ਸੂਟ 'ਚ ਗੁਜ਼ਾਰਾ ਕਰਨ ਡਈ ਆ। ਮੈਨੂੰ ਪਤਾ ਵਾ ਕਿ ਕਰਜ਼ਾ ਲਾਹੁਣਾ ਵਾ ਤੇ ਲਾਹੁਣਾ ਵਾ। ਮੈਨੂੰ ਇਹ ਵੀ ਪਤਾ ਵਾ ਕਿ ਮੇਰੀ ਛੋਟੀ ਜੀ ਗਲਤੀ ਦੇ ਨਾਲ ਘਰ ਦਾ ਬੜਾ ਨੁਕਸਾਨ ਹੋਇਆ ਵਾ। ਮੈਂ ਪਾਰਲਰਾਂ ਤੇ ਜਾਂਦੀ ਸੀ, ਫੇਸ਼ੀਅਲਾਂ ਕਰਾਉਂਦੀ ਸੀ, ਸਾਰਾ ਕੁਝ ਮੈਂ ਛੱਡ ਦਿੱਤਾ। ਕਿਤੇ ਮੈਂ ਇੰਨੀਆਂ ਇੰਨੀਆਂ ਸ਼ੋਪਿੰਗਾਂ ਕਰਦੀ ਸੀ ਮੋਲਾਂ 'ਚੋਂ। ਮੰਮੀ, ਮੈਂ ਵੀ ਚੁੱਪ ਕਰਕੇ ਬਹਿ ਗਈ ਆ, ਠੀਕ ਆ? ਕੱਪੜੇ ਵੰਨ ਸਵੰਨੇ ਮੰਮੀ ਮੈਂ ਵੀ ਪਾਉਂਦੀ ਤੇ ਲਾਉਂਦੀ ਸੀ, ਤੇ ਮੈਂ ਵੀ ਹੁਣ ਸਬਰ ਕਰਕੇ ਬੈਠੀ ਆ ਕਿ ਜੇਕਰ ਮੇਰੇ ਕੋਲ ਗਲਤੀ ਹੋਈ ਆ ਨਾ ਤੇ ਆਪਾਂ ਸੁਧਾਰਨਾ, ਆਪਣਾ ਘਰ ਬਣਾਉਣਾ ਵਾ। ਦੂਜੀ ਗੱਲ ਮੰਮੀ, ਇਹਨਾਂ ਨੇ ਇਲਜ਼ਾਮ ਲਾਉਣ ਲੱਗਿਆ ਇੱਕ ਵਾਰ ਨਹੀਂ ਸੋਚਿਆ ਹੈਗਾ। ਉਹ ਦੀਦੀ ਦੀ ਗੱਲ ਕਰਦੇ ਨਾ, ਭੋਲੀ ਦੀਦੀ ਦੀ, ਉਹਨਾਂ ਨੂੰ ਮੈਂ ਕਿੰਨੀ ਵਾਰੀ ਚੀਜ਼ਾਂ ਦਿੱਤੀਆਂ। ਵੱਧ ਤੋਂ ਵੱਧ ਇੱਕ ਵਾਰੀ ਨਹੀਂ ਤੇ ਦੋ ਵਾਰੀ ਮੈਨੂੰ ਕੁਝ ਨਾ ਕੁਝ ਚੁੱਕ ਕੇ ਦੇ ਆਈ ਆ ਕਿ ਚੱਲ ਘਰੇ ਪਿਆ ਵਾ, ਸਾਡੇ ਕੋਲ ਉਸ ਟਾਈਮ ਹੈਗਾ ਹੀ ਤੇ ਮੈਂ ਉਹਦੀ ਹੈਲਪ ਕਰਤੀ। ਇਹਦੇ 'ਚ ਮੰਮੀ ਮੈਂ ਕੀ ਮਾੜਾ ਕਰਤਾ? ਇਹਦਾ ਮਤਲਬ ਇਹ ਨਹੀਂ ਆ ਕਿ ਘਰ 'ਚ ਕੋਈ ਵੀ ਚੀਜ਼ ਗਵਾਚੀ ਆ ਤੇ ਚੁੱਕ ਕੇ ਇਲਜ਼ਾਮ ਲਾ ਦੋ ਕਿ ਸ਼ੰਮੀ ਉਹਨੂੰ ਦੇ ਕੇ ਆਈ ਆ। ਕਿੰਨੀ ਮਾੜੀ ਗੱਲ ਆ ਮੰਮੀ, ਕਿੰਨੀ ਮਾੜੀ।
ਉਹ ਤਾਂ ਪੁੱਤ ਮੈਨੂੰ ਪਤਾ ਵਾ, ਉਹ ਭੈਣ ਦੇ ਨਹੀਂ ਲਾਉਂਦਾ, ਤੇਰੇ ਤੇ ਲਾਉਂਦਾ, ਪਰ ਇਹ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਣਾ ਵਾ। ਤੂੰ ਨਾ ਗੁੱਸਾ ਕਰ, ਉਹ ਵੀ ਗੁੱਸੇ 'ਚ ਆ। ਤੈਨੂੰ ਪਤਾ ਬੜੀ ਔਖੀ ਕਮਾਈ ਕਰਨ ਡਿਆ, ਉਹਦਾ ਵੀ ਨਹੀਂ ਜੀ ਕਰਦਾ ਵੀ ਮੇਰੇ ਇਸ ਤਰ੍ਹਾਂ ਉੱਡਣ। ਪੁੱਤ, ਘਰ 'ਚ ਆਖੇ ਵੀ ਕਿਹਨੂੰ, ਤੈਨੂੰ ਹੀ ਆਖਣਾ ਉਹਨੇ, ਕੱਢ ਕੇ ਹੋਰ ਨੇ ਲੈ ਆਉਣ ਤੇ ਨਾਂ ਤੇਰਾ ਹੀ ਲੱਗਣਾ।
ਪਰ ਮੈਨੂੰ ਗਲਤ ਨਾ ਕਵੇ, ਮੇਰੇ ਕੋਲ ਗਲਤ ਬਰਦਾਸ਼ਤ ਨਹੀਂ ਜੇ ਹੋਣਾ। ਜਦੋਂ ਮੈਂ ਇਹਦੀ ਭੈਣ ਦੀ ਹੈਲਪ ਕਰਦੀ ਆ, ਉਦੋਂ ਬੜੇ ਖੁਸ਼ ਹੁੰਦੇ ਆ। ਉਹਨੇ ਕੀ ਕੁਝ ਨਹੀਂ ਕੀਤਾ ਸਾਡੇ ਨਾਲ, ਕੀ ਨਹੀਂ ਕੀਤਾ? ਇਹੋ ਹੀ ਘਰ ਗਏ ਸੀ ਨਾ ਤਾਂ ਮੇਰੇ ਨਾਲ ਤੁਸੀਂ ਗਏ ਸੀ ਨਾ, ਤੇ ਵੇਖਿਆ ਸੀ ਨਾ ਕੀ ਕੀਤਾ ਸੀ ਉਹਨੇ? ਅਗਲੀ ਨੇ ਤੁਹਾਨੂੰ ਸੋਫੇ ਤੇ ਚੱਜ ਨਾਲ ਬਹਿਣ ਵੀ ਨਹੀਂ ਦਿੱਤਾ ਤੇ ਕੀ ਕਹਿੰਦੀ, ਬਾਹਰ ਨਿਕਲੋ ਇੱਥੋਂ। ਉਦੋਂ ਤੁਹਾਡੀ ਉਦੋਂ ਵੀ ਕੁੜੀ ਸੀ ਤੁਹਾਡੀ ਉਹ, ਤੇ ਅੱਜ ਉਹਦੇ ਮਗਰ ਲੱਗ ਕੇ ਮੇਰੇ ਤੇ ਇਲਜ਼ਾਮ ਲੱਗਣ ਡਏ ਨੇ।
ਉਹਦੇ ਸਿਰ ਤੇ ਭੂਤ ਸਵਾਰ ਉਹਦਾ ਹੀ ਹੋਇਆ। ਜਿਉਂ ਜਿਉਂ ਪੁੱਤ ਨੂੰ ਪਤਾ ਲੱਗੂ, ਸਮਝੂਗਾ ਵੀ ਕਰਤੂਤਾਂ ਉਹਦੀਆਂ ਵਾ। ਤੂੰ ਚੁੱਪ ਕਰ, ਇੰਨਾ ਗੁੱਸਾ ਨਾ ਕਰ, ਮੈਂ ਤੈਨੂੰ ਕੁਛ ਆਨੀ ਆ?
ਮੰਮੀ, ਮੇਰੀ ਗੱਲ ਸੁਣ ਲਓ, ਤੁਸੀਂ ਉਹਨਾਂ ਦੀ ਗੱਲ ਛੱਡੋ, ਉਹਨਾਂ ਦੀ ਗੱਲ ਛੱਡੋ, ਤੁਸੀਂ ਮੇਰੀ ਗੱਲ ਸੁਣੋ ਧਿਆਨ ਨਾਲ।
ਮੈਨੂੰ ਪਤਾ ਪੁੱਤ, ਤੂੰ ਕੁਛ ਨਹੀਂ ਕੀਤਾ।
ਤੁਹਾਨੂੰ ਤੇ ਇੰਨੀ ਗੱਲ ਦਾ ਪਤਾ ਵਾ ਨਾ ਕਿ ਉਹ ਜਨਾਨੀ ਅਜੇ ਤੱਕ ਵੀ ਨਹੀਂ ਸੁਧਰੀ। ਤੁਹਾਡੇ ਸਾਹਮਣੇ ਆ ਕੱਲ ਪਰਸੋਂ ਸੱਤ ਸੌ ਰੁਪਈਆ ਜਿੱਦਣ ਲੈ ਕੇ ਗਈ, ਫਿਰ ਗਿੱਟੀ ਤੇ ਗਈ ਆ। ਕੀ ਉਹਨੇ ਝੂਠ ਬੋਲਿਆ ਕਿ ਮੈਂ ਕੰਮ ਵਾਲੀ ਦੀ ਕੁੜੀ ਨੂੰ ਦੇਣ ਚੱਲੀ, ਉਹ ਠੀਕ ਨਹੀਂ ਆ? ਤੇ ਜਿਹੜੀ ਜਨਾਨੀ ਆ ਕੁਛ ਕਰ ਸਕਦੀ ਆ, ਉਹ ਕੀ ਨਹੀਂ ਕਰ ਸਕਦੀ ਦੱਸੋ? ਕੀ ਪਤਾ ਏਟੀਐਮ ਉਹਦੇ ਕੋਲ ਹੀ ਨਹੀਂ ਆ ਫਿਰ।
ਚੱਲ ਇੱਕ ਝੂਠ ਬੋਲਿਆ, ਦੂਜਾ ਕਿੰਨੇ ਕੁ ਝੂਠ ਬੋਲੂ? ਅਕਸਰ ਤੇ ਜਿਹੜੀ ਸੱਚਾਈ ਸਾਹਮਣੇ ਪੁੱਤ ਆ ਹੀ ਜਾਣੀ ਆ। ਤੂੰ ਨਾ ਖੱਪ, ਕੋਈ ਨਹੀਂ, ਗੁੱਸੇ ਰਾਜੀ ਚ ਕਹਿ ਲਿਆ, ਕੋਈ ਨਹੀਂ ਪੁੱਤ।
ਫਿਰ ਮੰਮੀ ਜੋ ਜੋ ਦਿਨ ਉਹਦੇ ਤੇ ਆਏ ਆ, ਵੇਖੋ ਬੰਦਾ ਘਰੋਂ ਬਾਹਰ ਨਹੀਂ ਨਿਕਲ ਸਕਦਾ। ਜੇ ਬੰਦੇ ਕੋਲ ਪੈਸਾ ਨਹੀਂ ਨਾ, ਉਹ ਘਰੋਂ ਬਾਹਰ ਨਹੀਂ ਜਾ ਸਕਦਾ। ਕਹਿੰਦੇ ਜਿਹਦੇ ਕੋਲ ਪੈਸੇ ਹੈਗੇ ਆ ਨਾ, ਉਹ ਬੰਦਾ ਘਰੋਂ ਬਾਹਰ ਤੁਰਿਆ ਫਿਰਦਾ ਵਾ। ਤੇ ਇਹ ਰੋਜ਼ ਜਾਂਦੀ ਆ, ਰੋਜ਼ ਜਾਂਦੀ ਆ।
ਉਹ ਉਹ ਤਾਂ ਪੁੱਤ ਮੈਨੂੰ ਪਤਾ, ਪਰ ਹੁਣ ਉਹ ਸਾਡੀ ਸੁਣਦਾ ਹੀ ਨਹੀਂ। ਹੁਣ ਇਹ ਗੱਲ ਦਾ ਇਲਾਜ ਕੀ ਹੋਵੇ?
ਮੰਮੀ, ਮੇਰੀ ਗੱਲ ਸੁਣ ਲਓ, ਜੇ ਇਹਨਾਂ ਨੇ ਏਦਾਂ ਹੀ ਮੇਰੇ ਤੇ ਇਲਜ਼ਾਮ ਲਾਉਣੇ ਆ ਨਾ, ਤੇ ਜਾਂ ਮੈਨੂੰ ਰੱਖ ਲੈਣ ਤੇ ਜਾਂ ਭੈਣ ਨੂੰ ਰੱਖ ਲੈਣ ਫਿਰ ਇਸ ਘਰ 'ਚ।
ਨਾ ਪੁੱਤ, ਮੈਂ ਤੇ ਤੇਰੇ ਨਾਲ ਹੀ ਆ ਨਾ, ਮੈਂ ਤੇ ਨਹੀਂ ਨਾ ਤੈਨੂੰ ਕਦੇ ਕੁਛ ਕਿਹਾ ਕਦੀ। ਮੈਂ ਆਪਣੀ ਕੁੜੀ ਨੂੰ ਮਾੜਾ ਪੁੱਤ ਆਨੀ ਆ, ਤੈਨੂੰ ਮੈਂ ਕਦੀ ਕੁਛ ਨਹੀਂ ਕਿਹਾ। ਪੁੱਤ ਆਂਦੇ ਹੁੰਦੇ ਆ ਨਾ, ਘਰ ਦੇ ਧੀਆਂ ਪੁੱਤਿਆਂ ਜੰਮਿਆਂ ਦੇ ਦੰਦ ਗਿਣੇ ਹੁੰਦੇ। ਮੈਨੂੰ ਤਾਂ ਪੁੱਤ ਪਹਿਲਾਂ ਹੀ ਪਤਾ ਵੀ ਮੇਰੀ ਕੁੜੀ ਇਸ ਤਰ੍ਹਾਂ ਦੀ। ਮੈਂ ਕਦੀ ਉਹਨੂੰ ਚੰਗੀ ਕਿਹਾ ਤੇਰੇ ਸਾਹਮਣੇ? ਮੈਂ ਤੇ ਤੈਨੂੰ ਚੰਗੀ ਆਨੀ, ਜਿਹੜਾ ਚੰਗਾ ਉਹਨੂੰ ਹੀ ਕਹਿਣਾ। ਮੈਨੂੰ ਤੇ ਉਹ ਤੇ ਵਿਸ਼ਵਾਸ ਹੀ ਹੈ ਨਹੀਂ, ਘਰ ਦੀ ਜੰਮੀ ਤੇ ਹੀ ਹੈ ਨਹੀਂ, ਤੇਰੇ ਤੇ ਮੈਨੂੰ ਵਿਸ਼ਵਾਸ ਹੈਗਾ।
ਮੰਮੀ ਜੀ, ਤੁਸੀਂ ਮੇਰਾ ਸਾਥ ਦੇਣ ਦੇ ਹੋ ਆਪਣੀ ਧੀ ਦੇ ਖਿਲਾਫ ਜਾ ਕੇ, ਤਾਂ ਹੀ ਮੈਂ ਇਸ ਘਰ 'ਚ ਟਿਕੀ ਹੋਈ ਆ। ਨਹੀਂ ਤੇ ਜਦੋਂ ਰਣਜੀਤ ਏਦਾਂ ਕਰਦੇ ਆ ਨਾ ਮੇਰੇ ਨਾਲ, ਮੇਰਾ ਦਿਲ ਕਰਦਾ ਇੱਥੇ ਮੈਂ ਇੱਕ ਮਿੰਟ ਵੀ ਨਾ ਰੁਕਾਂ, ਬਸ ਛੱਡ ਜਾਂ ਸਾਰਾ ਕੁਝ। ਮੰਮੀ, ਜਦੋਂ ਬੰਦਾ ਸੱਚਾ ਹੁੰਦਾ ਵਾ ਨਾ, ਤੇ ਉਹ ਤੇ ਇਲਜ਼ਾਮ ਲਾਇਆ ਜਾਂਦਾ ਵਾ, ਉਹ ਨਹੀਂ ਬਰਦਾਸ਼ਤ ਹੁੰਦਾ।
ਕੋਈ ਨਹੀਂ ਪੁੱਤ, ਮੈਂ ਸਮਝਦੀ ਤੇਰੀ ਗੱਲ, ਕੋਈ ਗੱਲ ਨਹੀਂ, ਉਹਨੂੰ ਵੀ ਪਤਾ ਲੱਗ ਜੂਗਾ ਵੀ ਕੀ ਸੱਚ ਆ ਤੇ ਕੀ ਝੂਠ ਆ।
ਮੰਮੀ, ਸਾਰੀਆਂ ਮੈਂ ਸਹੇਲੀਆਂ ਛੱਡਤੀਆਂ ਆਪਣੀਆਂ, ਸਾਰੀਆਂ ਸਹੇਲੀਆਂ ਛੱਡਤੀਆਂ ਕਿ ਮੈਂ ਨਹੀਂ ਕਿੱਟੀ ਖੇਡਣ ਆਉਣਾ, ਨਹੀਂ ਮੈਂ ਤੁਹਾਡੇ ਨਾਲ ਬਾਜ਼ਾਰਾਂ 'ਚ ਜਾਣਾ, ਨਹੀਂ ਮੈਂ ਕੋਈ ਜਾੜਾ ਕਰਨਾ ਹੈਗਾ ਪੈਸਿਆਂ ਦਾ। ਫਿਰ ਵੀ ਮੇਰੇ ਤੇ ਉਹ ਮੇਰੇ ਸਿਰ ਸਵਾਹ ਪਾਤੀ ਇਹਨਾਂ ਨੇ। ਮੰਮੀ, ਹੁਣ ਮੈਨੂੰ ਜਾਣ ਲੱਗੇ ਕਹਿ ਗਏ ਆ ਕਿ ਇਹ ਅਲਮਾਰੀ ਫੋਲ ਤੇ ਏਟੀਐਮ ਲੱਭ। ਦੱਸ, ਅਲਮਾਰੀ ਥੋੜੀ ਖਾ ਗਈ ਏਟੀਐਮ ਨੂੰ? ਜਿੱਥੇ ਮੈਂ ਰੱਖਿਆ ਉੱਥੇ ਮੈਂ ਸਾਰੇ ਵੇਖ ਲਿਆ ਵਾ। ਆ ਇੱਕ ਕਰ ਮੈਂ ਫੇਰ ਵੇਖ ਲੈਣੀ ਆ, ਤੇ ਨਾ ਲੱਭਾ ਤੇ ਮੰਮੀ ਮੈਂ ਕਿੱਥੋਂ ਦਊਂਗੀ ਇਹਨਾਂ ਨੂੰ?
ਮੇਰੀ ਸੁਣ ਗੱਲ, ਜਦੋਂ ਸੋਨੂ ਤੇ ਗੁਰਪ੍ਰੀਤ ਆਉਣਗੇ ਨਾ ਘਰ, ਉਹਨਾਂ ਤੇ ਨਿਗਾਹ ਰੱਖੀ ਤੇ ਉਹਨਾਂ ਦੀ ਵੀਡੀਓ ਬਣਾ ਲਈ, ਉਹਨਾਂ ਜ਼ਰੂਰ ਹੀ ਏਟੀਐਮ ਰੱਖਣ ਆਉਣਗੇ। ਇਹ ਤੈਨੂੰ ਮੈਂ ਗੱਲ ਦੱਸਾਂ, ਇਹ ਗੱਲ ਧਿਆਨ 'ਚ ਰੱਖੀ, ਵੀਡੀਓ ਬਣਾਈ ਫੇਰ ਇਹਨੂੰ ਵਿਖਾਈ।
ਮੰਮੀ, ਇਹਦੇ ਵਿੱਚ ਤੁਸੀਂ ਵੀ ਮੇਰਾ ਸਾਥ ਦਿਓ।
ਮੈਂ ਤੇਰਾ ਸਾਥ ਦਊਂਗੀ।
ਅੱਜ ਆਪਾਂ ਕੰਮ ਕੁੰਮ ਨਹੀਂ ਕਰਨਾ ਹੈਗਾ, ਇਹਨਾਂ ਨੂੰ ਆ ਲੈਣ ਦਿਓ।
ਆਪਾਂ ਇਹੋ ਹੀ ਕੰਮ ਕਰਨਾ।
ਫਸੇ ਹੀ ਜਾਣ ਅੱਜ ਹੀ।
ਆਪਾਂ ਨੂੰ ਸਬੂਤ ਚਾਹੀਦਾ ਬਸ।
ਬਸ ਮਿਲ ਜੂ ਅੱਜ ਸਬੂਤ ਮਿਲੂਗਾ।
ਇੱਕ ਗੱਲ ਹੋਰ ਕਹਿਣੀ ਸੀ ਮੈਂ ਤੁਹਾਨੂੰ, ਭੁੱਲ ਕੇ ਵੀ ਇਹਨਾਂ ਨੂੰ ਨਾ ਕਿਤੇ ਮਾਸੀ ਜੀ ਹੁਣਾਂ ਦੇ ਘਰ ਦਾ ਐਡਰੈਸ ਨਾ ਦੇ ਦਿਓ, ਵਿਮਲ ਹੁਣਾਂ ਦੇ ਘਰ ਦਾ, ਕਿਉਂਕਿ ਤੁਹਾਨੂੰ ਪਤਾ ਵਾ ਕਿ ਇਹ ਹੁਣ ਪੈਸੇ ਪੈਸੇ ਨੂੰ ਤਰਸਣ ਡਏ ਆ। ਜਿਹੜੇ ਇੱਥੇ ਇੰਨਾ ਕੁਝ ਕਰ ਸਕਦੇ ਆ, ਪਤਾ ਨਹੀਂ ਉੱਥੇ ਜਾ ਕੇ ਕੀ ਕਰਨਗੇ। ਉਹਨਾਂ ਦਾ ਵੀ ਇਹਨਾਂ ਨੇ ਪਤਾ ਨਹੀਂ ਕੀ ਕੀ ਚੁੱਕ ਲਿਆਉਣਾ ਜੀ।
ਫੇਰ ਤੇ ਪੁੱਤ ਆਪਾਂ ਕਿਤੇ ਨੱਕ ਦੇਣ ਜੋਗੇ ਨਹੀਂ ਰਹਿਣਾ ਜੇ ਇਹ ਕੰਮ ਕਰ ਲਿਆ। ਘਰ ਦੀ ਤੇ ਆਪਾਂ ਘਰ 'ਚ ਢੱਕੀ ਆ ਤੇ ਬਾਹਰ ਤੇ ਨੰਗੀ ਹੋ ਜਾਣੀ ਗੱਲ।
ਮੈਂ ਤਾਂ ਹੀ ਤੁਹਾਨੂੰ ਤਾਂ ਹੀ ਪੁੱਛਣ ਡਈ ਆ ਵੀ ਜੇ ਤੁਹਾਨੂੰ ਐਡਰੈਸ ਪੁੱਛਦੇ ਆ ਨਾ, ਤੁਸੀਂ ਇਹੋ ਹੀ ਕਹਿਣਾ ਵਾ ਵੀ ਸਾਨੂੰ ਨਹੀਂ ਪਤਾ ਵੀ ਉਹ ਕਿੱਥੇ ਰਹਿਣ ਡੇ।
ਨਹੀਂ ਪੁੱਤ, ਮੈਂ ਨਹੀਂ ਦੱਸਦੀ, ਤੇਰੇ ਮੂੰਹੋਂ ਨਾ ਨਿਕਲੇ, ਤੇਰੇ ਮੂੰਹੋਂ ਨਾ ਨਿਕਲੇ, ਮੈਂ ਨਹੀਂ ਦੱਸਦੀ ਇਹਨਾਂ ਨੂੰ।
ਆਹੋ, ਕੋਈ ਕਦੀ ਪੁੱਛਿਆ ਹੀ ਨਹੀਂ ਆ। ਚੰਗਾ ਆ, ਮਾਸੀ ਜੀ ਕੱਲ ਆਏ ਸੀ ਤੇ ਘਰ ਨਹੀਂ ਸੀ ਦੋਵੇਂ ਜੀ। ਉਹ ਘਰ ਟਿਕਦੀ ਕਿੱਥੇ ਆ, ਕੀ ਪਤਾ ਕਿੱਥੇ ਤੁਰੀ ਫਿਰਦੀ ਆ ਉਹ।
ਹਾਂ ਠੀਕ, ਨਹੀਂ ਤੇ ਗੱਲਾਂ ਗੱਲਾਂ 'ਚ ਪੁੱਛ ਲੈਣਾ ਵੀ ਤੁਸੀਂ ਕਿੱਥੇ ਰਹਿੰਦੇ ਜੇ, ਕੀ ਹਿਸਾਬ ਕਿਤਾਬ ਆ। ਚਲਾਕ ਬਥੇਰੀ ਉਹ, ਉਦੋਂ ਵੱਧ ਚਲਾਕ, ਉਦੋਂ ਵੱਧ ਚਲਾਕ ਆ।
ਬਸ ਮੰਮੀ, ਮੈਨੂੰ ਤੁਹਾਡਾ ਸਾਥ ਚਾਹੀਦਾ ਸਾਰੀਆਂ ਚੀਜ਼ਾਂ 'ਚ।
ਮੇਰਾ ਸਾਥ ਤੇਰੇ ਨਾਲ ਹੀ ਆ ਪੁੱਤ। ਆਪਾਂ ਹੁਣ ਦੋਵਾਂ ਨੇ ਰਲ ਕੇ ਇਹ ਕੰਮ ਕਰਨਾ ਹੀ ਸ਼ਾਮਾਂ ਨੂੰ, ਜਦੋਂ ਵੀ ਉਹ ਆ ਗਏ।
ਮੰਮੀ, ਆਹ ਪੰਜ ਸੌ ਰੁਪਈਆ ਰੱਖ ਲਓ, ਇਹ 'ਚੋਂ ਆਪਾਂ ਖਰਚਾ ਪਾਣੀ ਥੋੜੇ ਦਿਨ ਚਲਾਉਂਦੇ ਆ। ਮੈਂ ਰਣਜੀਤ ਕੋ ਪੈਸੇ ਨਹੀਂ ਮੰਗਣੇ ਹੈਗੇ, ਰਹਿਣ ਦੋ, ਮੈਂ ਕਮਾਉਣਾ ਹੀ ਨਹੀਂ ਹੁਣ।
ਚੱਲ ਕੋਈ ਪੁੱਤ, ਬੁਲਾਉਣਾ ਕਿਉਂ ਨਹੀਂ? ਤੇਰੇ ਤੋਂ ਬਿਨਾਂ ਦਾ ਹੈ ਹੀ ਕੌਣ ਆ? ਨਾ ਕੋਈ ਯਾਰ, ਨਾ ਕੋਈ ਬੇਲੀ ਆ ਜਿਹੜੇ ਘਰ 'ਚ ਰਹਿਣ ਦੇ ਉਦੋਂ ਵੱਧ। ਪੁੱਤ, ਉਹ ਤੇ ਗੁੱਸੇ 'ਚ ਆ ਗਿਆ ਤੇ ਤੂੰ ਥੋੜਾ ਉਹਨੂੰ ਬੁਲਾਉਣਾ ਨਹੀਂ। ਇਸ ਤਰ੍ਹਾਂ ਨਹੀਂ ਕਰੀਦਾ, ਰਿਸ਼ਤੇ ਨਹੀਂ ਖਤਮ ਹੁੰਦੇ। ਉਹ ਸਭ ਕੁਝ ਤੇਰੇ ਨਾਲ ਹੀ ਆ ਉਹਦਾ।
ਪਤਾ ਨੀ ਕੀ ਕਰੀ ਜਾਂਦੇ ਆ ਅੰਦਰ ਹੀ। ਵੇਖਿਆ। ਹਾਏ ਹਾਏ, ਆ ਕੱਲ ਪਰਸੋਂ ਮੈਂ ਤੁਹਾਡੇ ਬੂਟ ਧੋਤੇ ਸੀ, ਫੜ ਕੇ ਸਾਰੇ ਚਿੱਕੜ ਨਾਲ ਭਰ ਲਏ। ਆ ਜਾਓ ਇੱਧਰ ਨੂੰ।
ਯਾਰ ਮੇਰੀ ਗੱਲ ਸੁਣ, ਅੱਜ ਮੌਸਮ ਬੜਾ ਵਧੀਆ ਵਾ, ਮੈਂ ਤਾਂ ਹੀ ਸਫਾਈ ਕਰਨ ਲਿਆ ਗੱਡੀ ਦੀ। ਚੱਲ ਚੱਲੀਏ ਅੱਜ ਕਿਤੇ।
ਕਿਤੇ ਕਿਤੇ ਜਾਣਾ ਵਾ? ਇੱਧਰ ਨਾ ਆਓ ਤੁਸੀਂ। ਪਹਿਲਾਂ ਮੇਰੀ ਗੱਲ ਸੁਣੋ, ਇੱਥੇ ਨਾ ਖਲਾਰਾ ਬਹੁਤ ਪੈਂਦਾ ਜੇ ਜਦੋਂ ਮੀਂਹ ਆ ਜਾਂਦਾ, ਤੇ ਤੁਸੀਂ ਐਂ ਕਰੋ, ਇਹਨੂੰ ਪੱਕਾ ਕਰਵਾਓ।
ਹਾਂ ਬੋਲ।
ਗੱਡੀ ਗੁੱਡੀ ਵਾੜਨੀ ਹੁੰਦੀ ਹੈ ਤੇ ਫਿਰ ਤੁਸੀਂ ਉਹਦੇ ਹੋ ਕੇ ਕੱਢਦੇ ਜੇ ਤੇ ਸਾਰੇ ਬੂਟ ਭਰ ਲੈਂਦੇ ਜੇ।
ਉਹ ਰੁਕ ਜਾ ਥੋੜਾ ਚਿਰ ਯਾਰ, ਮਹੀਨਾ ਡੇਢ ਮਹੀਨਾ ਬਰਸਾਤਾਂ ਦਾ ਮੌਸਮ ਹੈਗਾ ਨਾ, ਲੰਘ ਲੈਣ ਤੇ ਫੇਰ ਹੀ ਪੱਕਾ ਕਰਵਾਉਂਗਾ। ਮੈਂ ਵੀ ਸੋਚਿਆ ਸੀ ਪੱਕਾ ਕਰਵਾਉਣ ਦਾ, ਫਿਰ ਮੈਂ ਕਿਹਾ ਚੱਲ ਬਾਰਿਸ਼ਾਂ ਦੇ ਦਿਨ ਹੈਗੇ ਆ ਤੇ ਰੁਕ ਜਾਂਦੇ ਆ।
ਅੱਛਾ ਮੇਰੀ ਗੱਲ ਸੁਣੋ, ਤੁਸੀਂ ਕਹਿੰਦੇ ਕਿਤੇ ਜਾਣਾ, ਕਿੱਥੇ ਜਾਣਾ ਵਾ?
ਮੈਂ ਤੈਨੂੰ ਇਹ ਕਹਿਣ ਲੱਗਾ ਵਾਂ ਵੀ ਯਾਰ ਮੇਰਾ ਨਾ ਰਾਣਾ ਕੱਲ ਦਾ ਫੋਨ ਨਹੀਂ ਚੁੱਕਣ ਡਿਆ। ਮੈਂ ਸੋਚਣ ਡਿਆ ਸੀ ਵੀ ਚੱਲ ਰਾਣੇ ਕੋਲ ਸੌਰੀ ਮੰਗ ਲੈਂਦੇ।
ਹੂੰ, ਸੌਰੀ?
ਹੂੰ।
ਸੋਰੀ ਕੀ ਮੰਗਣੀ ਆ, ਜਾ ਕੇ ਤੇ ਬਹਿ ਕੇ ਗੱਲ ਕਰਕੇ ਆਈਏ।
ਤੇ ਨਾਲੇ ਮਿਲ ਲੈਂਦੇ ਆ ਤੇ ਚੱਲ।
ਨਾਲੇ ਨਾ ਮੇਰੀ ਗੱਲ ਸੁਣੋ, ਉਹਦੀ ਮੰਮੀ ਨਾਲ ਵੀ ਗੱਲ ਕਰਨੀ ਹੈ ਤੇ ਭਾਬੀ ਨਾਲ ਵੀ, ਉਹਦੇ ਦੀ ਵਹੁਟੀ ਨਾਲ ਵੀ ਗੱਲ ਕਰਕੇ ਆਉਣੀ ਹੈ।
ਹੂੰ।
ਵਾਕਈ ਮਾਫੀ ਤੇ ਮੈਂ ਮੰਗਣੀ ਆ, ਮੈਨੂੰ ਉਦੋਂ ਗੁੱਸਾ ਬੜਾ ਚੜਿਆ ਸੀ, ਮੈਂ ਬੋਲ ਕੇ ਆਈ ਹਾਂ। ਤੇ ਨਾਲੇ ਉਹਨੂੰ ਕਹਿ ਕੇ ਆਉਂਦੇ ਆ, ਭਰਾ ਤੇਰੇ ਨਾਲ ਤਾਂ ਸਾਡੀ ਕੋਈ ਗੱਲ ਨਹੀਂ ਹੈਗੀ, ਤੇਰੇ ਜੀਜੇ ਨਾਲ ਗੱਲ ਹੀ, ਤੇ ਤੂੰ ਪਿਆਰ ਨਾਲ ਉਹਨੂੰ ਸਮਝਾ।
ਤੇ ਨਾਲੇ ਯਾਰ
ਨਾ ਤੇਰੀ ਭੈਣ ਨੂੰ ਬੋਲਣ ਦੀ ਅਕਲ ਈ ਤੇ ਨਾ ਤੇਰੇ ਜੀਜੇ ਨੂੰ, ਆਪਾਂ ਉਹਦੇ ਨਾਲ ਕੋਈ ਗੱਲ ਨਹੀਂ ਕਰਨੀ।
ਪਰ ਆਪਾਂ ਇੱਕ ਗਲਤੀ ਹੋਰ ਕੀਤੀ, ਉਹਦੀ ਭੈਣ ਨਾਲ ਵੀ ਵਾਧੂ ਬੋਲੇ। ਤੈਨੂੰ ਪਤਾ ਨਾ ਮੈਨੂੰ ਵੀਰਾ ਵੀਰਾ ਕਹਿੰਦੀ ਹੁੰਦੀ ਸੀ, ਤੇ ਉਸ ਦਿਨ ਉਹਨੇ ਤੂੰ ਤੂੰ ਕਰਕੇ ਬੁਲਾਇਆ ਸੀ, ਮੈਨੂੰ ਆਪ ਨਹੀਂ ਚੰਗਾ ਲੱਗਾ।
ਨਹੀਂ ਤੇ ਕੰਮ ਕਿੰਨੇ ਕੀਤੇ ਆ ਬੋਲਣ ਵਾਲੇ? ਉਹਨੇ ਕੀਤੇ ਆ, ਕਿਸੇ ਹੋਰ ਨੇ ਥੋੜ੍ਹੀ।
ਕੰਮ ਤੇ ਉਹ ਤੇ ਆਪਣੇ ਘਰ ਵਾਲੇ ਮਗਰ ਲੱਗ ਗਈ ਨਾ, ਸੋਨੂ ਦੇ ਮਗਰ ਲੱਗ ਗਈ ਆ। ਹੁਣ ਉਹ 'ਚ ਵਿਚਾਰੀ ਦੀ ਕੀ ਗਲਤੀ?
ਚਲੋ ਐਂ ਕਰਨੇ ਆ, ਤੀ ਘੁੰਮਣ ਘਾਮਣ ਦਾ ਛੱਡੋ, ਆਪਾਂ ਉਹਨਾਂ ਘਰ ਜਾਂਦੇ ਆ ਤੇ ਹੋ ਕੇ ਆਉਂਦੇ ਆ। ਤੇ ਗੱਡੀ ਰਹਿਣ ਦੋ, ਐਂ ਕਰੋ ਵੀ ਬਾਈਕ ਖੜੋ, ਮੌਸਮ ਬੜਾ ਵਧੀਆ, ਗੱਡੀ ਕੱਲ ਹੀ ਖੜਨੀ ਆ।
ਯਾਰ ਜੇ ਬਾਰਿਸ਼ ਹੋ ਗਈ ਨਾ ਤੇ ਭਿੱਜਦੇ ਆਵਾਂਗੇ, ਕੀ ਫਾਇਦਾ।
ਹਾਏ ਹਾਏ, ਆ ਲਾਗੇ ਤੇ ਘਰ ਆ, ਕਿਤੇ ਕਿੰਨਾ ਕੁ ਭੇਜਿਆ ਨਾ ਆਪਾਂ।
ਚੱਲ ਚੱਲੀਏ ਫਿਰ।
ਮੈਂ ਫਿਰ ਪਰਸ ਫੜ ਕੇ ਲਿਆਵਾਂ।
ਹਾਂ, ਫੜ ਲੈ ਜਾ ਬਸ।
ਨਾਲੇ ਨਾ ਮੈਂ ਤੁਹਾਨੂੰ ਇੱਕ ਗੱਲ ਪੁੱਛਣੀ ਸੀ, ਆ ਇੰਨੇ ਕਰਜ਼ੇ ਥੱਲੇ ਆਏ ਆ ਗੁਰਪ੍ਰੀਤ ਹੋਣੀ, ਵੀ ਇੰਨੇ ਜਾਣੇ ਤੇ ਪੈਸੇ ਫੜੇ, ਲੋਕੀ ਮੰਗਣ ਵਾਲੇ ਵੀ ਵਾਧੂ ਆ।
ਦੂੰ ਦੂੰ ਹੂੰ ਹੂੰ
ਤੇ ਮੈਂ ਸੁਣਨ ਚ ਆਇਆ ਵੀ ਇਹ ਐਸ਼ ਪ੍ਰਸ਼ੀ ਬੜੀ ਕਰਦੇ ਆ ਦੋਵੇਂ ਜਾਣੇ, ਕਦੀ ਬਾਜ਼ਾਰ ਤੁਰ ਪੈਂਦੇ ਕੁਛ, ਤੇ ਇਹ ਪੈਸਾ ਇੰਨਾ ਆਉਣ ਕਿੱਥੋਂ ਦਿਆ ਵਾ? ਕਿਤੇ ਇਹ ਤੇ ਨਹੀਂ ਭਰਾ ਨੂੰ ਵਿਚਾਰੇ ਨੂੰ ਫਸਾ ਦਿੱਤਾ ਹੋਏ ਤਾਂ ਆਪ ਐਸ਼ ਪ੍ਰਸ਼ੀ ਕਰਦੇ ਰਹਿਣ।
ਉਹ ਪੈਸਾ ਆਉਣਾ ਕਿੱਥੋਂ ਆ? ਠੱਗੀਆਂ ਤੇ ਇਹਨਾਂ ਨੇ ਸ਼ੁਰੂ ਤੋਂ ਮਾਰੀਆਂ ਵਾ, ਉਹੀ ਪੈਸੇ ਬਸ ਐਸ਼ ਪ੍ਰਸਤੀ ਕਰੀ ਜਾਂਦੇ ਉਹਨਾਂ ਪੈਸਿਆਂ ਨਾਲ ਹੀ। ਤੈਨੂੰ ਪਤਾ ਤਾਂ ਹੈਗਾ ਵਾ, ਕੰਮ ਤੇ ਅੱਗੇ ਨਹੀਂ ਪਹਿਲੋਂ ਨਹੀਂ ਕਰਦਾ ਸੀ। ਪਹਿਲੋਂ ਵੇਖਿਆ ਨਹੀਂ ਜਦੋਂ ਰਿਸ਼ਤਾ ਵੇਖਿਆ ਸੀ, ਰਾਣਾ ਕਹਿੰਦਾ ਸੀ ਨਾ ਮੇਰਾ ਆ ਜਿਹੜਾ ਹੈਗਾ ਵਾ ਜੀਜਾ ਬੜਾ ਸੌਖੇ ਘਰੋਂ ਆ।
ਜੀਜਾ,
ਇਹ ਤੈਨੂੰ ਵਿਚਾਰੇ ਨੂੰ ਪਤਾ ਹੀ ਬਾਅਦ ਚ ਲੱਗਾ, ਇਹ ਤੇ ਫਸ ਗਏ ਵਿਚਾਰੇ।
ਰਿਸ਼ਤੇ ਕਰਾਉਣ ਵਾਲੇ ਵੀ ਨਾ ਵਲ ਛਲ ਪਾ ਕੇ ਰਿਸ਼ਤਾ ਕਰਾ ਦਿੰਦੇ ਆ ਤੇ ਪਤਾ ਬਾਅਦ ਚ ਲੱਗਦਾ। ਇੱਕ ਠੱਗ ਸੀ ਉਹ, ਨਾਲ ਆ ਵੀ ਨਾਲ ਰਲ ਰਲ ਗਈ ਜੇ, ਦੋਵੇਂ ਇਕੱਠੇ ਹੋ ਗਏ ਜੇ ਤੇ ਫੜ ਕੇ ਦੁਨੀਆ ਹੀ ਠੱਗ ਲਈ ਇਹਨਾਂ ਨੇ।
ਮੈਨੂੰ ਕਿਸੇ ਨੇ ਦੱਸਿਆ ਵੀ ਸੀ ਸੋਨੂੰ ਬਾਰੇ, ਯਾਰ ਇਹ ਸ਼ਰਾਬ ਬੜੀ ਪੀਂਦਾ ਵਾ ਤੇ ਜੂਆ ਵੀ ਖੇਡਦਾ ਵਾ। ਤੇ ਮੈਂ ਕਿਹਾ ਨਹੀਂ ਯਾਰ, ਰਾਣੇ ਨੇ ਸਾਰੀ ਇਨਕੁਆਇਰੀ ਕੀਤੀ ਹੋਣੀ ਹੈ, ਕੋਈ ਇਹੋ ਜਿਹੀ ਗੱਲ ਤੇ ਹੈ ਨਹੀਂ ਆ।
ਜੁਵੇ ਦੇ ਪੈਸੇ ਨਿਕਲਣੇ ਕਿਵੇਂ ਆ? ਐਵੇਂ ਹੀ ਨਿਕਲਣੇ ਆ, ਜਿਵੇਂ ਕਮਾਈ ਨਾ ਉਵੇਂ ਹੀ ਨਿਕਲਣੇ ਆ। ਹੱਕ ਦੀ ਕਮਾਈ ਹੋਏ ਨਾ ਤੇ ਆਪਣੇ ਕੋਲ ਰਹਿੰਦੀ ਆ, ਹਰਾਮ ਦੀ ਹੋਏ ਤੇ ਇੰਜ ਦੀ ਨਿਕਲਦੀ ਆ।
ਜੇ ਉਹ ਹੀ ਹੱਥੀਂ ਮਿਹਨਤ ਕੀਤੀ ਹੋਵੇ ਤੇ ਘਰ ਬਾਰ ਤੁਰੇ ਨਹੀਂ, ਤੇ ਮਾਰਨੀਆਂ ਠੱਗੀਆਂ ਤੇ ਘਰ ਬਾਰ ਕਿੱਥੋਂ ਚੱਲਣਾ?
ਚਲੋ ਛੱਡੋ, ਜਿੰਨਾ ਇਹਨਾਂ ਦਾ ਕਰੀਏ ਨਾ ਵੱਧ ਹੀ ਹੁੰਦੀਆਂ ਜਾਂਦੀਆਂ। ਜਾ ਕੇ ਤੇ ਪਹਿਲਾਂ ਆਂਟੀ ਜੀ ਕੋਲ ਤੇ ਮਾਫੀ ਮੰਗੀ, ਰਾਣੀ ਭਾਜੀ ਕੋਲ ਮੈਂ ਮੰਗ ਕੇ ਆਉਣੀ।
ਮੈਂ ਸੋਚਦਾ ਪਿਆ ਵਾਂ ਵੀ ਆਪਾਂ ਨਾ ਰਾਣਾ ਰਾਣੇ ਨਾਲ ਨਾ ਕੋਈ ਗੱਲ ਨਹੀਂ ਕਰਾਂਗੇ ਉਹਦੇ ਜੀਜੇ ਬਾਰੇ, ਫਿਰ ਗੁੱਸਾ।
ਚਲੋ ਜਾ ਕੇ ਵੇਖਨੇ ਮਾਹੌਲ, ਚੱਲ ਉਹਨਾਂ ਨੇ ਤੇ ਕਰਨੀ ਆ ਨਾ ਕੋਈ ਨਾ ਕੋਈ ਗੱਲ ਵੀ ਭਾਜੀ ਉਹਨੇ ਪੈਸੇ ਨਹੀਂ ਦਿੱਤੇ ਤੁਹਾਡੇ ਜਾਂ ਕਿਸ ਤਰ੍ਹਾਂ, ਫਿਰ ਤੇ ਗੱਲ ਥੋੜੀ ਬਹੁਤੀ ਸਾਨੂੰ ਕਰਨੀ ਪੈਣੀ ਆ।
ਜੇ ਅਸੀਂ ਕਰਾਂਗੇ ਵੀ ਨਾ ਤੇ ਬਹੁਤ ਘੱਟ ਕਰਾਂਗੇ, ਜਿਹੜਾ ਉਹਨਾਂ ਨੂੰ ਮਹਿਸੂਸ ਨਾ ਹੋਵੇ ਵੀ ਸਾਡੇ ਕੋਲ ਪੈਸੇ ਲੈਣ ਆਏ ਆ।
ਚਲੋ ਠੀਕ ਹੈ, ਮੈਂ ਲਿਆਨੀ ਪਰਸ ਤੇ ਤੁਸੀਂ ਮੋਟਰਸਾਈਕਲ ਕੱਢੋ ਤੇ ਚੱਲੀਏ ਉੱਤੇ, ਬਾਈਕ ਤੇ ਜਾਂਦੇ ਆ।
ਠੀਕ ਆ ਨਾ? ਚੱਲ ਠੀਕ ਆ, ਬਾਈ ਤੇ ਚੱਲ ਜਾਂਦੇ ਆ।
ਖਲਾਰੋ। ਤੁਸੀਂ ਕੀ ਕਹਿੰਦੇ ਜੇ, ਥੋੜੇ ਜਿਹੇ ਪੈਸੇ? ਸਾਨੂੰ ਪੁੱਛ ਕੇ ਵੇਖੋ ਅਸੀਂ ਕਿਵੇਂ ਪੈਸੇ ਕਮਾਏ ਆ, ਜਾਂ ਤੁਹਾਨੂੰ ਪਤਾ ਤੇ ਜਾਂ ਮੈਨੂੰ ਪਤਾ। ਧੁੱਪਾਂ ਵਿੱਚ ਜਾਂਦੇ ਜੇ, ਧੁੱਪ ਛਾਂ ਨਹੀਂ ਵੇਂਹਦੇ, ਠੰਡ ਨਹੀਂ ਵੇਂਹਦੇ, ਕਮਾਈ ਕਰਨੀ ਕਿਤੇ ਸੌਖੀ ਆ?
ਸਹੀ ਗੱਲ ਆ ਸਿੰਮਾ, ਤੈਨੂੰ ਆਪਣੇ ਪੁਰਾਣੇ ਦਿਨ ਯਾਦ ਆਉਂਦੇ ਅਸੀਂ ਕਿਸ ਤਰ੍ਹਾਂ।
ਕਮਾਈ ਕਰ ਕਰਕੇ ਆਪਾਂ ਇੱਥੋਂ ਤੱਕ ਪਹੁੰਚੇ ਆ।
ਸਿਰਫ ਇੱਕ ਮੈਂ ਚੁੱਪ ਕਰ ਗਈ ਆ ਤੁਹਾਡੀ ਯਾਰੀ ਦੋਸਤੀ ਕਰਕੇ, ਤੇ ਜੇ ਕੋਈ ਹੋਰ ਹੁੰਦਾ ਨਾ ਤੇ ਉਹਨੂੰ ਮੈਂ ਦਸ ਪਤਾ ਦੇਣਾ ਸੀ। ਮੈਂ ਤੁਹਾਡਾ ਮੂੰਹ ਵੇਖਨੀ ਆ ਵੀ ਤੁਹਾਨੂੰ ਬੜਾ ਮਹਿਸੂਸ ਹੁੰਦਾ ਵੀ ਮੇਰਾ ਯਾਰ ਇੱਕ ਹੀ ਪੱਕਾ ਤੇ ਉਹ ਵੀ ਮੇਰਾ ਯਾਰ ਆ। ਸਿਰਫ ਤੁਹਾਡੇ ਕਰਕੇ ਮੈਂ ਚੁੱਪ ਕੀਤੀ, ਹੋਰ ਨਹੀਂ ਕੋਈ ਗੱਲ।
ਚੱਲ ਫਿਰ ਹੋ ਤਿਆਰ ਤੇ ਚੱਲ।
ਨਹੀਂ, ਮੈਂ ਤਿਆਰ ਹਾਂ, ਮੈਂ ਪਰਸ ਹੀ ਲੈ ਕੇ ਆਉਣੀ।
ਹਾਂ, ਚੱਲ ਫਿਰ ਚੱਲੀਏ।
ਮੇਰੀ ਗੱਲ ਸੁਣੋ ਰਣਜੀਤ, ਉੱਠ ਕੇ ਕੁਝ ਖਾ ਪੀ ਲਓ।
ਹੂੰ।
ਰੋਟੀ ਮੈਂ ਉੱਥੇ ਬਣਾ ਕੇ ਤੇ ਆਵਾਜ਼ਾਂ ਮਾਰਨ ਡਈ ਆ ਵੀ ਰੋਟੀ ਲੈ ਜਾਓ, ਦਹੀਂ ਪਾਇਆ ਕੌਲੀ 'ਚ, ਤੇ ਤੁਸੀਂ ਆਏ ਨਹੀਂ ਜੇ। ਤੁਸੀਂ ਆਖਿਆ ਮੈਂ ਨਹੀਂ ਖਾਣੀ। ਕੀ ਗੱਲ, ਕੁਲਚਾ ਕਲਚਾ ਖਾ ਕੇ ਆਏ ਜੇ ਬਾਹਰੋਂ?
ਉਹ ਮੈਂ ਨਹੀਂ ਕੁਝ ਖਾਣਾ ਖੁਣਾ। ਹਾਂ, ਮੈਂ ਖਾਊਂਗਾ ਬਾਅਦ ਵਿੱਚ, ਪਹਿਲਾਂ ਮੇਰਾ ਨਾ ਏਟੀਐਮ ਲੱਭ ਕੇ ਦੇ।
ਕੀ ਫੇਰ ਉਹ ਕਮਲੇ ਵਾਲੀਆਂ ਗੱਲਾਂ ਕਰਨ ਡੇ ਜੇ? ਏਟੀਐਮ ਮੇਰੇ ਕੋਲ ਹੈ ਜਿਹੜਾ ਮੈਂ ਤੁਹਾਨੂੰ ਦਵਾ ਦਵ ਦੇ ਦਾਂ? ਫੇਰ ਉਹ ਗੱਲਾਂ ਦੁਹਰਾਉਣ ਡੇ ਜੇ।
ਤੂੰ ਵੀ
ਏਟੀਐਮ ਮੇਰੇ ਕੋਲ ਨਹੀਂ ਹੈਗਾ। ਸਗੋਂ ਮੇਰੀ ਗੱਲ ਸੁਣੋ, ਬੈਂਕ ਜਾ ਕੇ ਨਾ ਏਟੀਐਮ ਬਲੌਕ ਕਰਾ ਕੇ ਆਓ, ਉਹ ਪਤਾ ਨਹੀਂ ਕਿਹਦੇ ਹੱਥ ਲੱਗਾ ਜੇ।
ਤੂੰ ਸਹੀ ਕਹਿੰਦੀ ਹੈ ਤੇ ਤੇਰੇ ਤੋਂ ਨਹੀਂ ਏਟੀਐਮ ਤੇ ਫਿਰ ਗਿਆ ਕਿੱਥੇ ਏਟੀਐਮ ਜੋ ਫੜਾਇਆ ਤੈਨੂੰ ਆ ਮੈਂ ਸਾਰੀ ਗੱਲ ਫਿਰ ਹੈ ਉਹੀ ਗੱਲਾਂ।
ਯਾਰ ਇੱਕ ਮਿੰਟ ਰਣਜੀਤ, ਅੱਜ ਤੱਕ ਅੱਜ ਤੱਕ ਕਦੀ ਇਦਾਂ ਹੋਇਆ ਵਾ ਵੀ ਮੈਂ ਤੁਹਾਡਾ ਏਟੀਐਮ ਲਿਆ ਹੋਵੇ, ਤੁਹਾਡੇ ਪੈਸੇ ਕੱਢੇ ਹੋਣ, ਜਾਂ ਮੈਂ ਤੁਹਾਡੀ ਪਾਕਟ ਫੋਲੀ ਹੋਵੇ, ਪੈਸੇ ਕੱਢੇ ਹੋਣ? ਮੈਂ ਤਾਂ ਦਸ ਰੁਪਈਏ ਵੀ ਕਿਤੇ ਫਾਲਤੂ ਪਏ ਹੋਣ ਤਾਂ ਤੁਹਾਨੂੰ ਆਨੀ ਵੀ ਆਹ ਫੜੋ ਤੁਹਾਡੇ ਪਏ ਆ। ਤੁਹਾਨੂੰ ਆਪਣੀ ਜਨਾਨੀ ਤੇ ਇੰਨਾ ਵੀ ਵਿਸ਼ਵਾਸ ਨਹੀਂ ਹੈਗਾ? ਮੈਨੂੰ ਦੱਸੋ ਜਰਾ।
ਯਾਰ ਜਿਹੜੇ ਹਿਸਾਬ ਨਾਲ ਕੰਮ ਹੁੰਦਾ ਹੈ ਨਾ ਘਰ ਦੇ ਵਿੱਚ, ਆ ਬਾਰ-ਬਾਰ ਪੈਸੇ ਨਿਕਲਦੇ ਆ, ਕੀ ਵਿਸ਼ਵਾਸ ਕਰਾਂ ਤੇਰੇ ਤੇ? ਕਿਉਂਕਿ ਮੈਂ ਤੇਰੇ ਕੋਲ ਹੀ ਏਟੀਐਮ ਰੱਖਿਆ ਹੁੰਦਾ ਵਾ, ਮੈਂ ਹੋਰ ਕਿਹਨੂੰ ਫੜਾਉਂਦਾ ਨਹੀਂ ਆ।
ਮੇਰੀ ਗੱਲ ਸੁਣ ਲਓ, ਚਲੋ ਮੇਰੇ ਕੋਲ ਇੱਕ ਗਲਤੀ ਹੋਈ ਸੀ, ਉਸ ਤੋਂ ਬਾਅਦ ਕਿੰਨਾ ਕਰਜ਼ਾ ਲਾਇਆ ਤੁਹਾਡੇ ਨਾਲ ਮੈਂ। ਤੁਸੀਂ ਮੈਨੂੰ ਪੈਸੇ ਸਾਰੇ ਲਿਆ ਕੇ ਫੜਾਉਂਦੇ ਜੇ ਨਾ, ਤੇ ਮੈਂ ਦੇਨੀ ਆ ਨਾ ਵੀ ਮੈਂ ਹਿਸਾਬ ਨਾਲ ਖਰਚਾ ਕਰਕੇ ਤੇ ਕਿੰਨੇ ਪੈਸੇ ਆਪਾਂ ਲਾ ਚੁੱਕੇ ਹੁਣ ਤੱਕ। ਉਹ ਨਾ ਲੱਥ ਦੇ, ਇਹ ਮੇਰਾ ਢਿੱਡ ਭਰਨਾ ਸੀ ਫਿਰ ਮਹਾ, ਤੇ ਮੇਰੇ ਸੂਟ ਬੂਟ ਆਉਣੇ ਸੀ।
ਚੱਲ ਮੈਂ ਮੰਨ ਲਿਆ ਕਿ ਏਟੀਐਮ ਮੰਨ ਲਓ ਕਿਤੇ ਬਾਹਰ ਡਿੱਗ ਪਿਆ ਮੇਰਾ, ਕਿਤੇ ਬਾਹਰ ਡਿੱਗਿਆ ਏਟੀਐਮ ਤੇ ਮਿੱਟੀ ਹੁੰਦਾ ਵਾ, ਪਤਾ ਕੀ ਆ, ਨਾ ਕਿਸੇ ਨੂੰ ਵੀ ਪਤਾ ਉਹਦਾ ਪਾਸਵਰਡ ਪਤਾ, ਨਾ ਗੱਲ ਨਾ ਬਾਤ। ਉਹ ਤੇ ਇੱਕ ਹਿਸਾਬ ਦਾ ਨਾ ਟੁਕੜਾ ਹੀ ਆ ਕਾਗਜ਼ ਦਾ, ਉਹ ਨਹੀਂ ਕਿਸੇ ਦੇ ਫਾਇਦੇ। ਮੇਰੀ ਗੱਲ ਸੁਣ, ਇਹ ਘਰੇ ਹੀ ਆ ਜੋ ਕੁਝ ਹੋਇਆ, ਜਾਂ ਤੇਰੇ ਕੋਲ ਆਇਆ ਏਟੀਐਮ ਗਵਾਚਾ ਵਾ, ਮੈਨੂੰ ਇੰਨਾ ਨਹੀਂ ਪਤਾ ਪਤਾ।
ਰਣਜੀਤ, ਮੇਰੀ ਧਿਆਨ ਨਾਲ ਗੱਲ ਸੁਣੋ, ਮੈਂ ਤੁਹਾਨੂੰ ਕਹਿਣ ਡਈ ਆ ਕਿ ਮੇਰੇ ਤੇ ਵਿਸ਼ਵਾਸ ਕਰੋ। ਮੈਂ ਨਹੀਂ ਤੁਹਾਡਾ ਏਟੀਐਮ ਲਿਆ ਤੇ ਨਹੀਂ ਪੈਸੇ ਕਢਾਏ, ਬਸ ਮੇਰੇ ਤੇ ਵਿਸ਼ਵਾਸ ਰੱਖ ਕੇ ਚੱਲੋ ਇੱਕ ਵਾਰੀ। ਤੇ ਮੈਨੂੰ ਖੁਦ ਨੂੰ ਚਿੰਤਾ ਵਾ ਕਿ ਪੈਸੇ ਗਏ ਕਿੱਧਰ ਆ।
ਚੱਲ ਮੈਂ ਤੇਰੇ ਤੇ ਵਿਸ਼ਵਾਸ ਕਰ ਲੈਣਾ।
ਏਟੀਐਮ ਚੋਂ ਪੈਸੇ ਕਢਾਉਣ ਨੂੰ ਅਕਸਰ ਕਿ ਏਟੀਐਮ ਕਿਸੇ ਨੇ ਲਿਆ ਵਾ ਨਾ, ਸਮਝਣ ਡੇ ਜੇ?
ਮੇਰੀ ਗੱਲ ਸੁਣ, ਤੇਰੇ ਤੋਂ ਵਿਸ਼ਵਾਸ ਕਰ ਲੈਣਾ ਚੱਲ ਮੈਂ।
ਹਾਂ ਹਾਂ,
ਤੇਰਾ ਕਹਿਣ ਦਾ ਮਤਲਬ ਇਹੋ ਹੀ ਆ ਨਾ ਵੀ ਜੇ ਬਾਹਰ ਨਹੀਂ ਡਿੱਗਾ ਤੇ ਘਰੇ ਹੀ ਆ ਕੋਈ ਨਾ ਕੋਈ ਚੋਰ ਫਿਰ ਆਪਣੇ ਚੌਵਾਂ ਪੰਜਾਂ ਚੋਂ ਹੀ।
ਬਸ।
ਸਹੀ ਹੈ ਨਾ?
ਹੂੰ।
ਚੱਲ ਫਿਰ ਠੀਕ ਹੈ, ਫਿਰ ਲੱਭ ਫਿਰ ਕਿਤੇ, ਠੀਕ ਹੈ ਨਾ? ਕਿੱਥੇ ਆ, ਕਿੱਥੇ ਜੱਸਦਾ ਏਟੀਐਮ ਫਿਰ? ਘਰ ਚੋਂ ਲੱਭ ਲਾ ਫਿਰ, ਘਰ ਪਤਾ ਫਿਰ ਕੋ।
ਮੇਰੀ ਗੱਲ ਸੁਣੋ, ਧਿਆਨ ਨਾਲ ਮੇਰੀ ਗੱਲ ਸੁਣੋ।
ਹੂੰ।
ਉਦਾਂ ਤੇ ਤੁਸੀਂ ਬੜੇ ਸਿਆਣੇ ਬਣਦੇ ਜੇ ਆ, ਮੇਰੇ ਤੇ ਤੇ ਤੁਸੀਂ ਮਿੰਟ 'ਚ ਇਲਜ਼ਾਮ ਲਾਤਾ। ਇਹ ਵੀ ਨਹੀਂ ਸੋਚਿਆ ਵੀ ਮੇਰੀ ਜਨਾਨੀ ਨੇ ਤੇ ਅੱਜ ਤੱਕ ਇਦਾਂ ਕੀਤਾ ਹੀ ਨਹੀਂ ਆ। ਹੁਣ ਤੁਹਾਨੂੰ ਮੈਂ ਦੱਸਦੀ ਆ ਵੀ ਚੋਰ ਆਪਾਂ ਫੜਨਾ ਕਿੱਦਾਂ ਵਾ।
ਕਿੱਦਾਂ ਭਲਾ?
ਕਿੱਦਾਂ?
ਆ ਬੈਂਕ ਜਾਓ, ਆ ਸੀਸੀਟੀਵੀ ਲੱਗੇ ਹੁੰਦੇ ਨਾ ਏਟੀਐਮਾਂ 'ਚ, ਉਹ ਸਾਰੀ ਡਿਟੇਲ ਉੱਥੇ ਆ ਜਾਣੀ ਹੈ ਤੇ ਪਤਾ ਲੱਗ ਜਾਣਾ ਵਾ ਵੀ ਉੱਥੇ ਕਿੰਨੇ ਪੈਸੇ ਕਢਾਏ ਆ।
ਓ ਹੋ ਹੋ ਹੋ, ਇਹ ਤੇ ਗੱਲ ਮੇਰੇ ਦਿਮਾਗ 'ਚ ਨਹੀਂ ਆਈ ਯਾਰ।
ਤੇ ਫਿਰ ਵੇਖਿਓ, ਫਿਰ ਵੇਖਿਓ ਵੀ ਕੀ ਬਣਦਾ ਤੇ ਕੀ ਨਹੀਂ ਬਣਦਾ।
ਤੂੰ ਗੱਲ ਸਹੀ ਕੀਤੀ ਆ, ਆਹ ਗੱਲ ਪਤੇ ਦੀ ਕੀਤੀ ਤੂੰ, ਮੇਰੇ ਦਿਮਾਗ 'ਚ ਆਈ ਨਹੀਂ ਉਦੋਂ ਦੀ ਗੱਲ ਇਹ।
ਅਕਸਰ ਪੈਸੇ ਤੇ ਉਹਨੇ ਕਢਾਏ ਹੀ ਆ ਨਾ ਜਾ ਕੇ।
ਹਾਂ, ਉੱਥੇ ਸਾਰਾ ਰਿਕਾਰਡ ਹੁੰਦਾ ਉਹਨਾਂ ਦੇ ਕੋਲ ਵੀ ਕਿਹੜੇ ਏਟੀਐਮ 'ਚ ਕਿੱਥੋਂ ਪੈਸੇ ਨਿਕਲੇ, ਕਿੰਨੇ ਵਜੇ ਨਿਕਲੇ, ਕਦੋਂ ਨਿਕਲੇ, ਕਿਹੜੇ ਏਟੀਐਮ 'ਚ ਨਿਕਲੇ, ਸਾਰਾ ਕੁਝ ਪਤਾ ਹੁੰਦਾ ਉਹਨਾਂ ਕੋਲ।
ਹਾਂ,
ਇੱਕ
ਉਹ ਸਾਰਾ ਕੁਝ ਆ ਜਾਊਗਾ ਸਾਡੇ ਸਾਹਮਣੇ।
ਹਾਂ
ਜਿਹੜਾ ਵੀ ਬੰਦਾ ਜਾਂ ਜਨਾਨੀ ਆ ਉਹ ਵੀ ਸਾਹਮਣੇ ਆ ਜਾਣਾ। ਫਿਰ ਅਸੀਂ ਜਾਣੀਏ ਤੇ ਸਾਡਾ ਕੰਮ ਜਾਣੇ। ਤੇ ਜਿੱਥੋਂ ਤੱਕ ਮੇਰਾ ਵਿਸ਼ਵਾਸ ਆ, ਛੱਡ ਹੀ ਗੱਲਾਂ ਤੋਂ, ਮੈਂ ਜੇ ਨਾਂ ਨਹੀਂ ਲੈਣਾ ਬਸ।
ਚੱਲ ਠੀਕ ਆ, ਮੰਨ ਲੈਣਾ ਵਾ ਵੀ ਜਿਹਦੇ ਤੇ ਤੈਨੂੰ ਸ਼ੱਕ ਆ ਉਹ ਨਿਕਲ ਆਉਂਦੇ ਆ, ਪਰ ਜੇ ਉਹ ਨਹੀਂ ਨਿਕਲਦੇ ਉੱਥੇ ਤੂੰ ਨਿਕਲ ਆਉਣੀ ਆ ਜਾਂ ਤੇਰਾ ਕੋਈ ਹੋਰ ਰਿਸ਼ਤੇਦਾਰ ਨਿਕਲ ਆਉਂਦਾ ਵਾ, ਹੈਂ, ਤਾਂ ਫਿਰ ਕੀ ਕਰੇਂਗੀ ਦੱਸ? ਫਿਰ ਉੱਥੇ ਮੈਂ ਕੀ ਕਰਾਂ?
ਮੇਰੀ ਗੱਲ ਸੁਣ ਲਓ ਰਣਜੀਤ, ਜੇ ਉੱਥੇ ਮੈਂ ਨਿਕਲ ਆਉਣੀ ਆ ਨਾ ਜਾਂ ਮੇਰਾ ਕੋਈ ਭੈਣ ਭਰਾ ਨਿਕਲ ਆਉਂਦਾ ਵਾ, ਤੇ ਜੋ ਤੁਸੀਂ ਕਹੋਗੇ ਮੈਂ ਉਹ ਕਰਨ ਨੂੰ ਤਿਆਰ ਆ।
ਹੂੰ
ਘਰੋਂ ਆ ਰਹੀ।
ਇਸੇ ਗੱਲ ਤੇ ਰਹੀ ਫਿਰ।
ਮੰਮੀ ਆ ਗੱਲ ਸੁਣੋ, ਬਹੁ ਇੱਥੇ ਇੱਕ ਮਿੰਟ।
ਠੀਕ ਹੈ,
ਹਾਂ,
ਮੈਂ ਇਹਨਾਂ ਨੂੰ ਐਡਵਾਈਸ ਦਿੱਤੀ ਆ ਵੀ ਤੁਸੀਂ ਸੀਸੀਟੀਵੀ ਕਢਾ ਲਓ, ਸੀਸੀਟੀਵੀ ਕਢਾ ਕੇ ਤੇ ਏਟੀਐਮ ਬਾਰੇ ਤੁਹਾਨੂੰ ਸਾਰਾ ਪਤਾ ਲੱਗ ਜਾਣਾ।
ਚੱਲ ਇਹਨੇ ਗੱਲ ਤੇ ਬੜੀ ਵਧੀਆ ਕੀਤੀ ਮੇਰੇ ਨਾਲ, ਮੈਂ ਮੰਨ ਲਿਆ, ਮੰਨ ਲਿਆ।
ਆ ਫੜੋ ਇਹਨੂੰ, ਕੋ ਤੋੜਨ ਲੱਗੇ ਜੇ, ਤੇ ਸਾਰਾ ਉੱਥੇ ਡਿਟੇਲ ਸਾਹਮਣੇ ਆ ਜਾਣੀ ਆ, ਬੰਦਾ ਵੀ ਤੁਹਾਡੇ ਸਾਹਮਣੇ ਆ ਜਾਣਾ।
ਆ ਆਪੇ ਪਤਾ ਲੱਗ ਜਾਣਾ ਵੀ ਚੋਰ ਕੌਣ ਵਾ।
ਫੇਰ ਗੱਲ ਕਰਿਓ ਮੇਰੇ ਨਾਲ। ਇਹਨਾਂ ਨੇ ਪਤਾ ਕੀ ਆਖਿਆ ਜੇ? ਇਹ ਆਂਦੇ ਜੇ ਤੂੰ ਹੋਈ ਤੇ ਫੇਰ।
ਇਹ ਕਿਸ ਤਰ੍ਹਾਂ ਹੋਊ? ਤੇਰੇ ਕਿਉਂ ਮੱਤ ਤੇ ਪਰਦਾ ਪੈ ਗਿਆ? ਤੂੰ ਵੇਖੀ ਭਲਾ, ਤੂੰ ਸਬੂਤ ਅਸੀਂ ਤੈਨੂੰ ਦਵਾਂਗੇ ਹੀ ਨਾ। ਅਸੀਂ ਇਹੋ ਸਲਾਹ ਕੀਤੀ ਵੀ ਸਬੂਤ ਫੜਾਂਗੇ ਅਗਲੇ ਤੇ ਫਿਰ ਤੈਨੂੰ ਵਿਖਾਵਾਂਗੇ ਵੀ ਆਹ ਵੇਖ ਲਾ।
ਕੋਈ ਗੱਲ ਨਹੀਂ ਮਾਤਾ, ਉਹ ਮੈਂ ਆਪ ਵੇਖ ਲੈਣਾ ਜਾ ਕੇ ਤੇ ਕੀ ਹਿਸਾਬ ਕਿਤਾਬ ਆ, ਤੁਹਾਨੂੰ ਵੇਖਣ ਦੀ ਲੋੜ ਨਹੀਂ ਹੈ। ਪਰ ਤੂੰ ਇਹਦੀਆਂ ਜਿਹੜੀਆਂ ਗਰੰਟੀਆਂ ਦੇਣ ਦੀ ਹੈ ਨਾ ਜਿਆਦੀਆਂ ਜਿਆਦੀਆਂ, ਤੇ ਜੇ ਇਹ ਹੋਈ ਤੇ ਫੇਰ?
ਪੁੱਤ ਜੇ ਇਹ ਹੋਈ ਨਾ, ਮੰਨ ਲਾ ਇਹ ਫੜੀ ਗਈ, ਪਤਾ ਲੱਗ ਗਿਆ ਵੀ ਇਹਨੇ ਗਲਤੀ ਕੀਤੀ ਆ, ਤੇ ਜੋ ਤੂੰ ਸਜ਼ਾ ਕਵੇਂਗੇ ਨਾ ਉਹ ਦਊ, ਮੈਨੂੰ ਇੱਥੇ ਤੇ ਪੂਰਾ ਵਿਸ਼ਵਾਸ ਸੀ।
ਹੂੰ ਅੱਛਾ,
ਹਾਂ, ਤੇ ਜੇ ਕੋਈ ਹੋਰ ਹੋਇਆ ਤੇ
ਫਿਰ ਕੋਈ ਗੱਲ ਨਹੀਂ, ਫਿਰ ਮੌਕਾ ਦੱਸੂ, ਟਾਈਮ ਦੱਸੂ।
ਅੱਛਾ, ਜੇ ਕੋਈ ਹੋਰ ਹੋਇਆ ਤੇ ਫਿਰ ਮੌਕਾ ਦੱਸੂ ਤੇ ਟਾਈਮ ਦੱਸੂ।
ਹਾਂ
ਤੇ ਜੇ ਮੈਂ ਮੇਰਾ ਮੇਰੇ ਤੇ ਹੁਣੇ ਇਲਜ਼ਾਮ ਲੱਗਣ ਡਿਆ ਵਾ, ਤੇ ਜੇ ਕੋਈ ਆਪਣਾ ਆਇਆ ਤੇ ਫਿਰ ਟਾਈਮ ਤੇ ਮੌਕਾ ਦੱਸੂ, ਫਿਰ ਮੈਂ ਵੇਖੂੰ ਵੀ ਮੈਂ ਉਹਦਾ ਕੀ ਕਰਨਾ।
ਚੱਲ ਜਾ, ਇਹ ਵੀ ਗੱਲ ਰਹੀ।
ਤੇ ਮੇਰੀ ਗੱਲ ਸੁਣ ਲਓ, ਤੁਹਾਨੂੰ ਉਹ ਚੀਜ਼ ਮੰਨਣੀ ਪੈਣੀ ਜੇ ਬਸ।
ਹਾਂ ਹਾਂ ਜਾ, ਮਨਜ਼ੂਰ ਮੈਨੂੰ। ਜੇ ਕੋਈ ਹੋਰ ਨਿਕਲਿਆ ਨਾ ਕੋਈ ਚੋਰ, ਤੇ ਜੋ ਤੂੰ ਕਹੇਂਗੀ ਨਾ ਉਹ ਸਜ਼ਾ ਦੇਵਾਂਗੇ ਇਹਨੂੰ।
ਹਾਂ ਤੇ ਠੀਕ ਹੈ ਫਿਰ।
ਚੱਲ ਠੀਕ ਆ, ਗਵਾਹ ਗਵਾਹ ਮੈਂ ਮੁੱਕਣ ਦੇਣਾ ਹੀ ਨਹੀਂ ਤੇ ਉਹ
ਮੰਮੀ ਗਵਾਹ ਜੇ ਤੁਸੀਂ ਹੁਣ, ਇਹ ਮੁੱਕਰ ਨਾ ਹੁਣ ਆਪਣੀ ਗੱਲ ਤੋਂ, ਮੈਂ ਤੁਹਾਨੂੰ ਕਹਿਤਾ ਜੇ। ਮੁੱਕਰਿਓ ਸਹੀ ਹੁਣ ਤੁਸੀਂ।
ਮੈਨੂੰ ਇਹ ਗੱਲ ਦਾ ਮਤਲਬ ਨਹੀਂ ਆ, ਮੈਨੂੰ ਚੋਰ ਫੜਨਾ ਚਾਹੀਦਾ ਬਸ, ਜਿਹੜਾ ਮੇਰਾ ਏਟੀਐਮ 'ਚ ਪੈਸੇ ਕਢਾਉਂਦਾ।
ਸਜ਼ਾ ਇੱਕੋ ਜਿਹੀ ਹੋਊਗੀ।
ਜੇ ਸਾਹਮਣੇ ਚੋਰ ਹੀ ਆ ਗਿਆ ਤਾਂ ਫਿਰ ਮੈਂ ਕਿਉਂ ਮੁਕਰਨਾ ਵਾ ਦੱਸ?
ਠੀਕ ਆ, ਠੀਕ ਆ।
ਰਣਜੀਤ ਮੇਰੀ ਗੱਲ ਸੁਣ ਲਓ, ਜਿਹੜੇ ਇਲਜ਼ਾਮ ਤੁਸੀਂ ਮੇਰੇ ਤੇ ਲਾਉਣ ਡੇ ਜੇ ਨਾ, ਮੈਂ ਹੁਣੇ ਘਰ ਛੱਡ ਕੇ ਜਾ ਸਕਦੀ ਆ, ਪਰ ਮੈਂ ਘਰ ਛੱਡ ਕੇ ਨਹੀਂ ਜਾਊਂਗੀ। ਪਤਾ ਕਿਉਂ ਨਹੀਂ ਜਾਊਂਗੀ? ਤੁਹਾਡੇ ਨਾਲੋਂ ਵੱਧ ਟੈਨਸ਼ਨ ਮੇਰੇ ਮਨ 'ਚ ਲੱਗੀ ਆ ਕਿ ਮੇਰੇ ਘਰ 'ਚ ਐਸਾ ਕਿਹੜਾ ਚੋਰ ਬੈਠਾ ਵਾ ਜਿਹੜਾ ਇਹ ਸਾਰਾ ਕੁਝ ਕਰਨ ਡਿਆ ਵਾ, ਤੇ ਜਿੱਦਣ ਮੇਰੇ ਸਾਹਮਣੇ ਆਇਆ ਨਾ, ਮੈਂ ਤੁਹਾਡੀ ਵੀ ਨਹੀਂ ਚ ਸੁਣਨੀ।
ਮੇਰੀ ਗੱਲ ਸੁਣ, ਮੇਰੀ ਗੱਲ ਬੋਲ ਬੋਲੀ ਜਾਨੀ, ਮੇਰੀ ਵੀ ਗੱਲ ਸੁਣ। ਹੁਣ ਏਟੀਐਮ ਲਿਆ ਕੇ ਤੈਨੂੰ ਮੈਂ ਫੜਾਇਆ, ਤੇਰੇ ਹੱਥੀ ਰੱਖਿਆ, ਘਰ ਤੂੰ ਰਹਿਨੀ ਆ, ਏਦਾਂ ਅਲਮਾਰੀ 'ਚ ਕੌਣ ਕੱਢ ਸਕਦਾ ਵਾ? ਮੈਂ ਤੈਨੂੰ ਇਹ ਗੱਲ ਤੇ ਕਹਿੰਦਾ, ਮੈਂ ਤੈਨੂੰ ਸਾਰਾ ਕੁਝ ਫੜਾਇਆ ਵਾ, ਪਰ ਮੇਰੀ ਪੂਰੀ ਗੱਲ ਤੂੰ ਸੁਣ ਲਿਆ ਕਰ।
ਹਾਂ,
ਤੂੰ ਗੁੱਸਾ ਕਰੀ ਜਾਨੀ।
ਇੱਕ ਮਿੰਟ।
ਹੁਣ ਮੇਰੀ ਗੱਲ ਸੁਣ।
ਨਹੀਂ,
ਹਾਂ, ਜਿਹੜੀ ਤੂੰ ਗੱਲ ਕਹੀ ਹੈ ਨਾ ਆਹ ਸੀਸੀਟੀਵੀ ਕੈਮਰੇ ਲਈ, ਹਾਂ ਇਹ ਬੜੀ ਵਧੀਆ ਗੱਲ ਕਹੀ ਹੈ, ਮੈਂ ਮੰਨਦਾ ਵਾਂ ਇਹ ਗੱਲ।
ਤੁਹਾਂ ਮੈਨੂੰ ਏਟੀਐਮ ਫੜਾਇਆ, ਠੀਕ ਹੈ?
ਹਾਂ।
ਮੇਰੇ ਕੋਲ ਪੈਸੇ ਹੁੰਦੇ ਆ।
ਆਹੋ।
ਐਡੀ ਮੈਂ ਸ਼ਦੈਨ ਨਹੀਂ ਆ ਵੀ ਤੁਸੀਂ ਮੈਨੂੰ ਸਾਰਾ ਕੁਝ ਸੌਂਪਿਆ ਵਾ ਤੇ ਮੈਨੂੰ ਨਹੀਂ ਪਤਾ ਵੀ ਮੈਂ ਉਹਦੇ ਚੋਂ ਇੱਕ ਰੁਪਈਆ ਵੀ ਹਿਲਾਉਂਗੀ ਤੇ ਮੇਰੇ ਘਰ ਵਾਲੇ ਨੂੰ ਪਤਾ ਲੱਗੂਗਾ ਤੇ ਮੈਂ ਚੋਰ ਕਹਿਲਾਉਂਗੀ। ਮੇਰਾ ਇੰਨਾ ਦਿਮਾਗ ਤੇ ਹੈਗਾ ਨਾ।
ਚੱਲ ਹੁਣ ਲੜੋ ਨਾ, ਫੈਸਲਾ ਹੋ ਗਿਆ ਨਾ, ਜਿਹੜਾ ਕਸੂਰਵਾਰ ਹੋਊ ਉਹਨੂੰ ਸਜ਼ਾ ਦਿੱਤੀ ਜਾਊਗੀ।
ਚਲ ਠੀਕ ਆ, ਲੱਭ ਲੈਨੇ ਹੁਣੇ ਜਾ ਕੇ, ਇਹ ਕਿਹੜੀ ਗੱਲ ਆ, ਕੋਈ ਚੱਕਰ ਹੀ ਨਹੀਂ।
ਲੱਭੋ ਲੱਭੋ ਲੱਭੋ, ਛੇਤੀ ਕਰੋ। ਮੈਂ ਵੀ ਉਸ ਦਿਨ ਦੇ ਇੰਤਜ਼ਾਰ 'ਚ ਆ ਕਿ ਮੈਨੂੰ ਆ ਬਸ ਪਤਾ ਲੱਗ ਜੇ ਆ ਕਿਹੜਾ ਵੇਲਾ ਘੜੀ ਹੋਵੇ ਮੇਰੇ ਸਾਹਮਣੇ ਬੰਦਾ ਆਵੇ।
ਉਹ ਮੈਂ ਬੈਂਕ ਦੇ ਮੈਨੇਜਰ ਨੂੰ ਜਾ ਕੇ ਹੁਣੇ ਮਿਲ ਲੈਣਾ, ਉਹਨੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦੇਣਾ ਹੁਣੇ, ਕੋਈ ਗੱਲ ਹੀ ਨਹੀਂ ਆ।
ਕਰੋ, ਜਾਓ, ਰੋਟੀ ਆਣ ਕੇ ਖਾਇਓ, ਜਾਓ।
ਚਲ ਕੋਈ ਗੱਲ ਨਹੀਂ, ਕਰ ਲੈਨੇ ਪਤਾ।
ਚੱਲ ਕੁੜੀਏ, ਇਹਨੂੰ ਤਾਂ ਹੁਣ ਗਰਮ ਹੋਇਆ, ਰੋਟੀ ਰਾਟੀ ਖਵਾ ਤੇ ਰਮਾਨ ਕਰੋ, ਲੜੋ ਨਾ ਐਵੇਂ। ਲੈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਲੈ ਲੱਕੀ ਹੋਣੀ ਆ ਗਏ।
ਹਾਂਜੀ ਰਾਣੇ, ਕਿਹੜੀ ਏਟੀਐਮ ਦੀ ਗੱਲ ਕਰਦੇ ਪਏ ਜੇ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ।
ਸਤਿ ਸ਼੍ਰੀ ਅਕਾਲ।
ਉਹ ਏਟੀਐਮ ਦੀ ਗੱਲ ਵੀ ਕਰਨ ਦੇ ਆ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਤੁਹਾ
ਯਾਰ ਰੋਜ਼ ਹੀ ਮੇਰੇ ਏਟੀਐਮ 'ਚ ਪੈਸੇ ਚੋਰੀ ਹੁੰਦੇ ਆ, ਵਿੱਚ ਕਦੀ ਦੋ ਹਜ਼ਾਰ ਨਿਕਲ ਜਾਂਦਾ ਤੇ ਤਿੰਨ ਹਜ਼ਾਰ ਨਿਕਲ ਜਾਂਦਾ ਵਿੱਚੋਂ।
ਆਜੋ, ਬੈਠੋ ਦੀਦੀ, ਆਜੋ।
ਤੁਹਾਡੇ ਘਰ ਕਿਹੜਾ ਚੋਰ ਪੈ ਗਿਆ ਹੁਣ?
ਪਤਾ ਨਹੀਂ ਹੁਣ ਯਾਰ ਕੌਣ ਚੋਰ ਪੈ ਗਿਆ, ਕਿਹੜਾ ਚੋਰ ਪੈ ਗਿਆ, ਮੈਨੂੰ ਸਮਝ ਨਹੀਂ ਲੱਗਣ ਦੀ ਆਪ ਹੀ।
ਉਹ ਯਾਰ ਸੋਨੂ ਤੇ ਚੋਰ ਆ, ਤੁਹਾਨੂੰ ਸਿੱਧੀ ਗੱਲ ਦੱਸਾਂ।
ਤੂੰ ਇਹ ਗੱਲ ਕਿੱਦਾਂ ਕਹਿ ਸਕਦੇ ਸੋਨੂੰ ਚੋਰ ਆ ਬਿਨਾਂ ਸਬੂਤਾਂ ਤੋਂ?
ਕਿਉਂ, ਕਿੰਨਾ ਚਿਰ ਹੋ ਗਿਆ ਏਟੀਐਮ ਗਵਾਚੇ ਨੂੰ?
ਹਾਲੇ ਤੇ ਦੋ ਚਾਰ ਦਿਨ ਪਹਿਲਾਂ ਦੀ ਗੱਲ ਹੈ, ਮੈਂ ਏਟੀਐਮ ਰੱਖਿਆ ਸੀ ਘਰੇ।
ਤੇ ਵਿੱਚੋਂ ਪੈਸੇ ਨਿਕਲੀ ਜਾਂਦੇ ਆ?
ਆਹੋ, ਰੋਜ਼ ਨਿਕਲੀ ਜਾਂਦੇ ਪੈਸੇ ਯਾਰ ਮੇਰੇ।
ਤੇ ਏਟੀਐਮ ਤੁਸੀਂ ਬੰਦ ਕਿਉਂ ਨਹੀਂ ਕਰਾਉਂਦੇ?
ਉਹੀ ਚੱਲਿਆ ਕਰਾਉਣ, ਪਰ ਮੈਂ ਤਾਂ ਵੇਖਿਆ ਉਹਦੇ, ਮੈਨੂੰ ਇਹਨੇ ਸਲਾਹ ਦਿੱਤੀ ਹੁਣ ਆਪ ਹੀ। ਇੱਧਰ ਬਹਿ ਜਾਓ, ਬਹਿ ਕੇ ਗੱਲ ਕਰਦੇ ਆ। ਇਹਨਾਂ ਨੇ ਸਲਾਹ ਦਿੱਤੀ ਆ ਵੀ ਜਾ ਕੇ ਵੇਖ ਉੱਥੇ ਏਟੀਐਮ ਦੇ ਵਿੱਚ ਲੱਗਾ ਹੁੰਦਾ ਨਾ ਸੀਸੀਟੀਵੀ ਕੈਮਰਾ, ਉਹਨਾਂ ਨੇ ਬੈਂਕ ਵਾਲਿਆਂ ਨੇ ਸਾਰੀ ਡਿਟੇਲ ਦੇ ਦੇਣੀ ਹੈ ਤੈਨੂੰ ਵੀ ਉੱਥੇ ਕੌਣ ਪੈਸੇ ਕਢਾਉਂਦਾ ਰਿਹਾ ਵਾ।
ਹੂੰ ਹੂੰ ਮੈਨੂੰ ਤਾਂ ਇੰਝ ਲੱਗਦਾ ਜਿਵੇਂ ਤੁਹਾਡੇ ਘਰ 'ਚੋਂ ਹੀ ਚੋਰ ਹੈਗਾ ਕੋਈ।
ਦੱਸ ਇਹ ਕੀ ਬੋਲੀ ਜਾਂਦੇ ਜੇ? ਮੈਨੂੰ ਕੀ ਘਰ ਸਮਝਾ ਕੇ ਆਏ? ਆਏ ਤੇ ਆਪਾਂ ਸੁਲ੍ਹਾ ਕਰਨੇ ਆ ਨਾ, ਆਪਾਂ ਸੁਲ੍ਹਾ ਕਰਨੀ ਆ। ਤੇ ਦੂਜੀ ਗੱਲ ਇਹ, ਇਹਨਾਂ ਦਾ ਘਰ ਦਾ ਮਸਲਾ ਹੈ, ਆਪੇ ਨਿਬੇੜ ਲੈਣਗੇ।